ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਸੰਸਾਰ ਭਰ ਦੇ ਵਿੱਚ ਸ਼ਰਧਾ ਤੇ ਭਾਵਨਾ ਦੇ ਨਾਲ ਜਿੱਥੇ ਮਨਾਇਆ ਜਾਂਦਾ, ਉੱਥੇ ਹੀ ਵੱਖ-ਵੱਖ ਨਗਰਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਮੌਕੇ ਤੇ ਨਗਰ ਕੀਰਤਨ ਸਜਾਏ ਜਾਂਦੇ ਨੇ। ਜੇ ਗੱਲ ਕਰ ਲਈਏ ਪਿੰਡ ਝੰਡਾ ਲੁਬਾਣਾ ਦੀ, ਤਾਂ ਇੱਥੇ ਗੁਰਦੁਆਰਾ ਗੁਰ ਆਗਿਆ ਪ੍ਰਕਾਸ਼ ਦੀ ਜਿਹੜੀ ਕਮੇਟੀ ਆ, ਉਹਨਾਂ ਦੇ ਵੱਲੋਂ ਅੱਜ ਜਿਹੜੇ ਇਹ ਨਗਰ ਕੀਰਤਨ ਜਿਹੜੇ ਸਜਾਏ ਗਏ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ। ਸਮੂਹ ਸੰਗਤਾਂ ਨਗਰ ਦੀਆਂ ਨੇ ਇਸ ਨਗਰ ਕੀਰਤਨ ਦੇ ਦਰਸ਼ਨ ਕੀਤੇ ਨੇ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਜਿੰਦਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਦੇਖਿਆ ਗਿਆ ਪ੍ਰਕਾਸ਼ ਪੁਰਬ ਆ ਗਿਆ, ਤਾਂ ਜਿੱਥੇ ਸੰਗਤਾਂ ਪ੍ਰਕਾਸ਼ ਪੁਰਬ ਸਰਦਾ ਭਾਵਨਾ ਨਾਲ ਮਨਾਉਂਦੀਆਂ, ਉੱਥੇ ਨਗਰ ਕੀਰਤਨ ਸਜਾਏ ਜਾਂਦੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ ਨਗਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਗੁਰੂ ਮਹਾਰਾਜ ਜੀ ਦੀ ਕਿਰਪਾ ਵਾ ਜੀ, ਅਸੀਂ ਕੁਝ ਕਹਿਣ ਜੋਗੇ ਨਹੀਂ ਹੈਗੇ। ਹਰ ਸਾਲ ਇਹ ਸਾਡਾ ਗੁਰਦੁਆਰਾ ਗੁਰ ਆਗਿਆ ਪ੍ਰਕਾਸ਼ ਹੈ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਦੋਂ ਪ੍ਰਕਾਸ਼ ਪੁਰਬ ਆਉਂਦੇ ਹਨ, ਇੱਥੇ ਲੜੀ ਚੱਲਦੀ ਹੈ ਜੀ। 23 ਤਰੀਕ ਤੋਂ ਪਾਠਾਂ ਦੀ ਜੋ ਲੜੀ ਹੈ ਉਹ ਚੱਲ ਰਹੀ ਹੈ ਜੀ। ਅੱਜ ਚੌਥੇ ਪਾਠ ਦਾ ਮੱਧ ਵਿੱਚ ਆ ਗਿਆ, ਚੌਥਾ ਪਾਠ ਆਰੰਭ ਹੈ ਜੀ। ਅੱਜ ਜੋ ਸੰਗਤਾਂ ਨੇ ਉਪਰਾਲਾ ਕੀਤਾ ਕਿ ਨਗਰ ਕੀਰਤਨ ਸਜਾਇਆ ਜਾਵੇ। ਨਗਰ ਕੀਰਤਨ ਦਾ ਮਤਲਬ ਹੈ ਕਿ ਆਪਾਂ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਗੁਰਮਤਿ ਨਾਲ ਜੋੜੀਏ ਤੇ ਗੁਰਸਿੱਖੀ ਨਾਲ ਜੋੜੀਏ ਜੀ। ਦਿਖਾਇਆ ਜਾਂਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਹੈਗੇ ਹਾਂ ਤੇ ਸਾਨੂੰ ਇਸ ਤਰ੍ਹਾਂ ਦੇ ਹੀ ਪਹਿਚਾਣ ਕੀਤੀ ਜਾਵੇ। ਇਹ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਦੀ ਕਿਰਪਾ ਵਾ। ਉਹਨਾਂ ਨੇ ਜਦੋਂ ਗੁਰੂ ਮਹਾਰਾਜ ਇਸ ਧਰਤੀ ਦੇ ਉੱਤੇ ਆਏ ਸਨ, ਬਿਲਕੁਲ ਘੋਰ ਜਿਹੜਾ ਅੰਧੇਰ ਪਿਆ ਹੋਇਆ ਸੀ ਇੱਥੇ, ਜੋ ਕਾਜੀ ਲੁੱਟਦੇ ਸੀ, ਰਾਜੇ ਮੁਕਾਉਂਦੇ ਸੀ ਸਾਰਿਆਂ ਨੂੰ, ਹਨੇਰ ਘੁੱਪ ਪਿਆ ਸੀ। ਗੁਰੂ ਮਹਾਰਾਜ ਜੀ ਨੇ ਅਵਤਾਰ ਧਾਰ ਕੇ ਉਹਨਾਂ ਸਾਰਿਆਂ ਨੂੰ ਸਿੱਧੇ ਰਸਤੇ ਪਾਉਣ ਦੀ ਕੋਸ਼ਿਸ਼ ਕੀਤੀ ਜੀ। ਤੇ ਮੈਨੂੰ ਲੱਗਦਾ ਹੈ ਕਿ ਅੱਜ ਵੀ ਉਹੀ ਝੂਠ ਤੇ ਕਾਲ ਵਰਤ ਰਿਹਾ ਵਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦੁਬਾਰਾ ਆਉਣ ਦੀ ਫਿਰ ਲੋੜ ਹੈ। ਸੋ ਸਾਰੀਆਂ ਸੰਗਤਾਂ ਜੋ ਰਲ ਮਿਲ ਕੇ ਅਸੀਂ ਗੁਰੂ ਦਾ ਜਸ ਗਾਉਂਦੇ ਹਾਂ, ਗੁਰਬਾਣੀ ਨਾਲ ਜੁੜਦੇ ਹਾਂ ਤੇ ਗੁਰਬਾਣੀ ਨਾਲ ਹੀ ਜੋੜਦੇ ਹਾਂ ਜੀ। ਤੇ
ਦੇਖਿਆ ਗਿਆ, ਤੁਸੀਂ ਜਿਵੇਂ ਦੱਸਿਆ ਕਿ ਜਿਹੜਾ ਨਗਰ ਦੇ ਵਿੱਚ ਜਦੋਂ ਨਗਰ ਕੀਰਤਨ ਕੱਢਿਆ ਜਾਂਦਾ ਤਾਂ ਸਿੱਖਿਆਵਾਂ ਦੇਣ ਦੀ ਗੱਲ ਹੁੰਦੀ ਹੈ। ਬਹੁਤ ਸਾਰੇ ਨੌਜਵਾਨ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ, ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ। ਕੀ ਸੁਨੇਹਾ ਤੁਹਾਡਾ ਉਹਨਾਂ ਨੌਜਵਾਨਾਂ ਨੂੰ?
ਪਹਿਲੀ ਤਾਂ ਗੱਲ ਜੀ, ਜੋ ਸਾਡਾ ਪਿੰਡ ਝੰਡਾ ਲੁਬਾਣਾ ਹੈ, ਜੋ ਸਾਡੇ ਸਰਪੰਚ ਸਾਹਿਬ ਲਾਗੇ ਖੜੋਤੇ ਨੇ ਬਾਊ ਤਰਸੇਮ ਸਿੰਘ ਜੀ, ਉਸ ਤੋਂ ਪਹਿਲੇ ਮੇਰੀ ਧਰਮ ਪਤਨੀ ਸਰਪੰਚ ਰਹੀ ਹੈ ਜੀ। ਸਾਡਾ ਜਿਹੜਾ ਪਿੰਡ ਵਾ, ਲਗਭਗ ਇੱਕ ਦੋ ਬੰਦਾ ਛੱਡ ਕੇ ਬਿਲਕੁਲ ਨਸ਼ਾ ਮੁਕਤ ਵਾ। ਜਿਹੜੀ ਇਹ ਚਿੱਟੇ ਦੀ ਬਿਮਾਰੀ ਆ, ਇਸ ਤੋਂ ਤੇ ਅਸੀਂ ਬਹੁਤ ਦੂਰ ਵਾਂ ਜੀ। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਵਾ, ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਇਹ ਸਾਰੇ ਨਸ਼ਿਆਂ ਤੋਂ ਆਪਾਂ ਰਹਿਤ ਹੋ ਜਾਵਾਂਗੇ। ਗੁਰਬਾਣੀ ਸਾਡਾ ਜੋ ਜੀਵਨ ਜਾਚ ਹੈ, ਅਸਲ ਵਿੱਚ ਗੁਰਬਾਣੀ ਜੋ ਸਾਡੀ ਹੈ ਨਾ, ਪੜ੍ਹਨੀ ਹੈ ਨਾ, ਉਹਨੂੰ ਪੜ੍ਹ ਕੇ ਸਾਡੀ ਜੀਵਨ ਜਾਚ ਸੀ, ਜੀਵਨ 'ਚ ਢਾਲਣਾ ਉਹਨਾਂ ਨੂੰ। ਗੁਰੂ ਮਹਾਰਾਜ ਜਿਸ ਤਰ੍ਹਾਂ ਕਹਿੰਦੇ ਨੇ ਜੀਵਨ ਜੀਓ, ਉਸ ਤਰ੍ਹਾਂ ਜੀਵਨ ਜੀਵਾਂਗੇ ਤੇ ਸਾਨੂੰ ਕੋਈ ਔਖ ਨਹੀਂ ਆਏਗੀ। ਇਹ ਨਸ਼ੇ ਕੀ ਹੋਏ, ਕੋਈ ਹੋਰ ਚੀਜ਼ ਵੀ ਕੋਈ ਲਾਗੇ ਨਹੀਂ ਆਏਗੀ ਜੇ ਆਪਾਂ ਗੁਰਬਾਣੀ ਦੇ ਧਾਰਨੀ ਹੋ ਜਾਵਾਂਗੇ, ਸਿੰਘ ਸਜਾਂਗੇ, ਅੰਮ੍ਰਿਤ ਛਕਾਂਗੇ ਜੀ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਸ ਨਗਰ ਦੇ ਸਰਪੰਚ ਬਾਊ ਤਰਸੇਮ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਸਰਪੰਚ ਸਾਹਿਬ, ਦੇਖਿਆ ਗਿਆ ਕਿ ਪਿੰਡ ਦੀ ਜਿਵੇਂ ਗੱਲ ਕੀਤੀ ਇਹਨਾਂ ਨੇ, ਪ੍ਰਧਾਨ ਜੀ ਉਹਨਾਂ ਨੇ, ਕਿ ਸਾਰਾ ਪਿੰਡ ਨਸ਼ੇ ਤੋਂ ਰਹਿਤ ਹੈ, ਗੁਰੂ ਦੇ ਲੜ ਲੱਗਿਆ ਹੋਇਆ। ਅੱਜ ਬਹੁਤ ਵਧੀਆ ਜਿਹੜਾ ਉਪਰਾਲਾ ਤੁਹਾਡੇ ਨਗਰ ਦੇ ਵੱਲੋਂ ਕੀਤਾ ਗਿਆ, ਜਿਹੜਾ ਕਿ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਗਏ ਸਨ। ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ, ਆਗਮਨ ਪ੍ਰਕਾਸ਼ ਦਿਹਾੜੇ ਦੇ ਉੱਪਰ ਸਾਰੀ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਅਸੀਂ ਸਾਡਾ ਨਗਰ ਜੋ ਹੈ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੇ ਨਗਰ ਕੀਰਤਨ ਕੱਢਿਆ ਹੈ ਔਰ ਤਕਰੀਬਨ ਨਗਰ ਦੀ ਸਾਰੀ ਹੀ ਸੰਗਤ ਨੇ ਮਿਲ ਕੇ ਸਾਥ ਦਿੱਤਾ ਔਰ ਨਗਰ ਦੀ ਸਾਰੀ ਹੀ ਸੰਗਤ ਨੇ ਮਿਲ ਕੇ ਗੁਰੂ ਨਾਨਕ ਦੇਵ ਜੀ ਵਡਿਆਈ, ਗੁਰਬਾਣੀ ਦੇ ਸ਼ਬਦ ਗਾਏ ਹਨ ਔਰ ਸ਼ਬਦ ਕੀਰਤਨ ਕਰਦਿਆਂ ਇੱਥੇ ਅੱਜ ਅਸੀਂ ਆਪਣੇ ਗੁਰਦੁਆਰੇ ਸਾਹਿਬ ਪਹੁੰਚੇ ਹਾਂ। ਅਸੀਂ ਇਸ ਦਿਹਾੜੇ ਦੇ ਉੱਪਰ ਕੋਸ਼ਿਸ਼ ਕੀਤੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹਰ ਇੱਕ ਜਗ੍ਹਾ, ਹਰ ਇੱਕ ਦੇ ਦਿਲ ਦੇ ਵਿੱਚ, ਘਰ ਘਰ, ਗਲੀ ਗਲੀ ਦੇ ਵਿੱਚ ਪਹੁੰਚੇ, ਤਾਂ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ 'ਤੇ ਚੱਲ ਕੇ, ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਤੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਮੰਗੋ। ਇਹੋ ਹੀ ਇੱਕ ਦਿਹਾੜਾ ਸਾਨੂੰ ਸਿਖਾਉਂਦਾ ਹੈ ਕਿ ਆਪਸੀ ਭਾਈਚਾਰੇ ਦੇ ਨਾਲ ਮਿਲ ਕੇ ਔਰ ਪਿੰਡ ਦੀ ਏਕਤਾ ਔਰ ਸ਼ਾਂਤੀ ਨਾਲ ਮਿਲ ਕੇ, ਇੱਕ ਦੂਜੇ ਨਾਲ ਮਿਲ ਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਔਰ ਗੁਰਮਤਿ ਦਾ ਪ੍ਰਚਾਰ ਕਰਨਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਬੱਚੇ ਹੈ, ਇਹ ਪ੍ਰੈਕਟੀਕਲ ਡਰਿਲ ਹੈ ਜੋ ਅਸੀਂ ਪ੍ਰਭਾਤ ਫੇਰੀ ਜਾਂ ਨਗਰ ਕੀਰਤਨ ਕੱਢਦੇ ਹਾਂ, ਇਹ ਇੱਕ ਸਾਡੇ ਬੱਚਿਆਂ ਤੱਕ ਸੁਨੇਹਾ ਪਹੁੰਚਾਉਣ ਵਾਸਤੇ ਇੱਕ ਪ੍ਰੈਕਟੀਕਲ ਡਰਿਲ ਹੈ। ਸਾਨੂੰ ਇਹਨਾਂ ਨੂੰ ਪਤਾ ਲੱਗੇ ਕਿ ਹਾਂ, ਸਾਡੇ ਗੁਰੂ ਨਾਨਕ ਦੇਵ ਜੀ ਕੀ ਕਰਕੇ ਗਏ, ਉਹਨਾਂ ਦੀ ਲਾਈਫ ਕੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਗੁਰੂ ਘਰ ਦੇ ਜਿਹੜੇ ਸੈਕਟਰੀ ਨੇ, ਉਹ ਵੀ ਸਾਡੇ ਨਾਲ ਆ, ਗੱਲਬਾਤ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖਿਆ ਗਿਆ ਜਿੱਥੇ ਨਗਰ ਕੀਰਤਨ ਸਜਾਏ ਗਏ ਸਨ, ਨਗਰ ਦੀਆਂ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਸੀ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਸਨ, ਉੱਥੇ ਹੀ ਜਿਹੜੀ ਫੁੱਲਾਂ ਦੀ ਵਰਖਾ ਹੋ ਰਹੀ ਸੀ, ਸਵਾਗਤ ਜਿਹੜਾ ਗੁਰੂ ਮਹਾਰਾਜ ਦਾ ਕੀਤਾ ਜਾ ਰਿਹਾ ਸੀ। ਕਿਵੇਂ ਦੇਖਦੇ ਹੋ ਸਾਰੇ ਉਤਸ਼ਾਹ ਨੂੰ ਤੁਸੀਂ?
ਸਭ ਤੋਂ ਪਹਿਲਾਂ ਜੀ ਧੰਨਵਾਦ ਕਰਾਂਗਾ ਕਿ ਜਿਹੜੇ ਤੁਸੀਂ ਇੱਥੇ ਸਾਡੇ ਨਗਰ ਵਿੱਚ ਪਹੁੰਚੇ ਤੇ ਆਣ ਕੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜੋ ਆਗਮਨ ਗੁਰਪੁਰਬ ਮਨਾਇਆ ਗਿਆ ਹੈ ਸੰਗਤਾਂ ਵੱਲੋਂ, ਅੱਜ ਨਗਰ ਕੀਰਤਨ ਕੱਢਿਆ ਗਿਆ ਹੈ। ਸਾਰੇ ਨਗਰ ਦੇ ਵਿੱਚ ਪਰਿਕਰਮਾ ਹੋਈਆਂ ਹਨ, ਗੁਰੂ ਦੀ ਬਾਣੀ ਪੜ੍ਹੀ ਗਈ ਹੈ। ਵੱਡਾ ਪੁਰਖ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ।
ਜਿਸ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਘਰ ਘਰ ਜਾ ਕੇ ਉਪਦੇਸ਼ ਦਿੱਤਾ ਤੇ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਸਮਝਾਇਆ। ਅੱਜ ਸਾਡੇ ਨਗਰ ਵਿੱਚ, ਨਗਰ ਝੰਡਾ ਲੁਬਾਣਾ ਵਿਖੇ ਜੋ ਹਨ, ਅੱਜ ਨਗਰ ਕੀਰਤਨ ਸਜਿਆ ਸੀ ਤੇ ਬਹੁਤ ਵਧੀਆ ਅੱਜ ਸੰਗਤਾਂ ਨੇ ਉਪਦੇਸ਼ ਦਿੱਤਾ। ਸੰਗਤਾਂ ਨੇ ਘਰ ਘਰ ਵਿੱਚ ਆਪਣੇ ਬਿਲਕੁਲ ਜਾ ਕੇ ਪਹਿਲਾਂ ਵੀ ਲੜੀਆਂ ਜਗਾਈਆਂ, ਹੁਣ ਵੀ ਬਹੁਤ ਸਾਰੀ ਬਾਣੀ ਪੜ੍ਹੀ ਗਈ ਹੈ। ਸੋ ਅਸੀਂ ਧੰਨਵਾਦ ਕਰਾਂਗੇ ਸੰਗਤਾਂ ਦਾ ਵੀ ਤੇ ਤੁਹਾਡਾ ਵੀ ਕਿ ਜੋ ਤੁਸੀਂ ਇੱਥੇ ਆ ਕੇ ਇਹ ਖਬਰ ਨੂੰ ਕਵਰ ਕੀਤਾ ਹੈ। ਤੇ ਅਸੀਂ ਜੋ ਸੰਗਤਾਂ ਹਨ ਉਹਨਾਂ ਨੂੰ ਉਪਦੇਸ਼ ਕਰਾਂਗੇ ਕਿ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਬੜਾ ਵੱਡਾ ਅੱਜ ਇਕੱਠ ਕਰਕੇ ਤੇ ਨਗਰ ਦੇ ਵਿੱਚ ਅੱਜ ਨਗਰ ਕੀਰਤਨ ਸਜਾਇਆ ਗਿਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ। ਤੋ ਇਹ ਬੱਚਿਆਂ ਨੂੰ ਅਸੀਂ ਦੱਸਣੇ ਹਾਂ ਕਿ ਜੋ ਬੱਚੇ ਹਨ ਆਉਣ ਵਾਲੇ, ਉਹਨਾਂ ਨੂੰ ਇਹ ਉਪਦੇਸ਼ ਮਿਲਦਾ ਹੈ ਗੁਰੂ ਨਾਨਕ ਦੀ ਬਾਣੀ ਦਾ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਡੇ ਵਾਸਤੇ ਕੀ ਕਰਕੇ ਗਏ ਹਨ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਦੱਸਿਆ ਕਿ ਅੱਜ ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਪਿੰਡ ਝੰਡਾ ਲੁਬਾਣਾ ਦੇ ਵਿੱਚ ਨਗਰ ਕੀਰਤਨ ਸਜਾਏ ਗਏ ਸਨ। ਤੁਹਾਨੂੰ ਦੱਸ ਦਈਏ, ਗੁਰਦੁਆਰਾ ਗੁਰੂ ਆਗਿਆ ਪ੍ਰਕਾਸ਼ ਤੋਂ ਆਰੰਭ ਹੋਏ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਦੇ ਹੋਏ ਜਿਹੜੇ ਇੱਥੇ ਸਮਾਪਤੀ ਹੋਈ ਆ। ਤਾਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਦਰਸ਼ਨ ਕੀਤੇ। ਉੱਥੇ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਸੀ। ਨਗਰ ਕੀਰਤਨ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਨਗਰ ਦੀਆਂ ਸੰਗਤਾਂ ਜੁੜੀਆਂ ਹੋਈਆਂ ਸਨ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT news network, ਝੰਡਾ ਲੁਬਾਣਾ, ਜ਼ਿਲ੍ਹਾ ਗੁਰਦਾਸਪੁਰ।